ਜਿੰਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਿਸੇ ਮਦਦ ਕਰਨ ਵਾਲੇ ਤੱਕ ਇਹ ਵੀਡੀਓ ਵਗ ਜੂਗੀ, ਕੁਛ ਨਾ ਕੁਛ ਬਣ ਜੂਗਾ। ਮੈਂ ਇਹ ਵੀ ਇੱਕ ਵਾਅਦਾ ਕਰਦਾ, ਜਿਹੜਾ ਇਸ ਵੀਡੀਓ ਤੋਂ ਜਿੰਨਾ ਵੀ ਪੈਸਾ ਆਊਗਾ, ਰੈਵਨਿਊ ਆਊਗਾ, ਮਹੀਨੇ 'ਚ, ਦੋ ਮਹੀਨਿਆਂ 'ਚ ਪੰਜਾਹ ਹਜ਼ਾਰ ਆ ਜੇ, ਵੀਹ ਹਜ਼ਾਰ ਆ ਜੇ, ਚਾਹੇ ਪੰਜ ਹਜ਼ਾਰ ਆ ਜੇ, ਚਾਹੇ ਪੰਜ ਸੌ ਆ ਜੇ, ਹਨਾ, ਉਹ ਇਹਨਾਂ ਦੇ ਕਰਮ ਨੇ। ਬਾਕੀ ਤੁਹਾਡੀ ਹਿੰਮਤ ਹੈ, ਜਿੰਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓਗੇ, ਉਹਨਾਂ ਇਸ ਵੀਡੀਓ ਤੋਂ ਪੈਸਾ ਬਣੇਗਾ, ਤਾਂ ਇਹ ਭੈਣ ਦਾ ਘਰ ਬਣ ਜੂਗਾ। ਵੀ ਜਿਵੇਂ ਤੁਸੀਂ ਗੁਰੂ ਘਰਾਂ ਦੇ ਵਿੱਚ ਸੌ ਸੌ, ਦੋ ਦੋ ਸੌ ਰੁਪਇਆ ਆਈ ਸੰਗਰਾਂਦ ਤੇ ਬੁਲਾਉਂਦੇ ਹੋ, ਮੈਂ ਕਹਿੰਦਾ ਜੇ ਦੋ ਕੁ ਸੰਗਰਾਂਦਾਂ ਗੁਰੂ ਘਰਾਂ 'ਚ ਪੈਸਾ ਨਾ ਦਿਓ, ਆਹ ਭੈਣ ਦੀ ਹੈਲਪ ਕਰ ਦਿਓ ਯਾਰ। ਮੈਂ ਰਸੋਈ ਦੇਖ ਸਕਦੇ ਹੋ ਤੁਸੀਂ, ਹਨਾ, ਵੀ ਕੀ ਹਾਲਤ ਹੈ ਰਸੋਈ ਦੀ, ਬਹੁਤ ਨੀਵੀਂ ਹੈ। ਜਿਹੜੇ ਹਿਸਾਬ ਨਾਲ ਅੱਜ ਕਣੀਆਂ ਪਈ ਜਾਂਦੀਆਂ ਨੇ, ਇਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵੀ ਆਹ ਰਸੋਈ ਵੀ ਜਿੱਦਾਂ ਆਹ ਪਿਛਲਾ ਜਗ੍ਹਾ ਡਿੱਗੀ ਹੋਈ ਹੈ, ਵੀ ਇਹ ਬਿਲਕੁਲ ਡਿੱਗਣ ਦੀ ਤਦਾਦ ਤੇ ਹੈ। ਮੇਰਾ ਵੀਡੀਓ ਬਣਾਉਣ ਦਾ ਕੋਈ ਇੱਥੇ ਇਹ ਮਕਸਦ ਨਹੀਂ ਵੀ ਮੈਂ ਕੋਈ ਵਿਊ ਲੈਣ ਵਾਸਤੇ ਆਇਆ। ਸੱਜਣੋ, ਛੋਟਾ ਜਿਹਾ ਸੀ ਗੁਰਪ੍ਰੀਤ ਜਦੋਂ ਉਹਦਾ ਡੈਡੀ ਦੇਵ ਸਿੰਘ ਚੜ੍ਹਾਈ ਕਰ ਗਿਆ ਸੀ, ਬਿਲਕੁਲ ਛੋਟਾ ਜਿਹਾ ਸੀ। ਔਰ ਜਿਹੜੇ ਗੁਰਪ੍ਰੀਤ ਦੇ ਮਾਮਾ ਜੀ ਸੀਗੇ, ਉਹ ਗੁਰਪ੍ਰੀਤ ਨੂੰ ਤੇ ਗੁਰਪ੍ਰੀਤ ਦੀ ਮੰਮੀ ਨੂੰ ਆਪਣੇ ਕੋਲ ਲੈ ਆਏ, ਮਤਲਬ ਪੇਕੇ ਪਿੰਡ ਗੁਰਪ੍ਰੀਤ ਦੀ ਮੰਮੀ ਆ ਕੇ ਰਹਿਣ ਲੱਗ ਗਈ। ਹਾਲਾਤ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਜਦੋਂ ਕੋਈ ਇੱਕ ਸਿਆਣਾ ਬੰਦਾ ਘਰੋਂ ਚੱਲ ਜਾਂਦਾ ਤਾਂ ਬੰਦਾ ਟੁੱਟ ਜਾਂਦਾ। ਆ ਮੇਰੇ ਪਿੱਛੇ ਦੇਖ ਲਓ ਤੁਸੀਂ, ਹਨਾ, ਆਹ ਜਿਹੜੀ ਜਗ੍ਹਾ ਬਣਾ ਕੇ ਦਿੱਤੀ ਸੀ ਪੰਚਾਇਤ ਨੇ, ਬਹੁਤ ਟਾਈਮ ਹੋ ਗਿਆ, ਬਹੁਤ ਸੋਹਣਾ ਕੰਮ ਕੀਤਾ, ਚਲੋ ਪੰਚਾਇਤ ਦੀ ਆਪਾਂ ਸ਼ਲਾਘਾ ਕਰਦੇ ਹਾਂ, ਉਹਨਾਂ ਨੇ ਵਧੀਆ ਕੰਮ ਕੀਤਾ, ਆਹ ਜਗ੍ਹਾ ਬਣਾ ਕੇ ਦਿੱਤੀ ਸੀ। ਪਰ ਸਮੇਂ ਦੇ ਹਿਸਾਬ ਨਾਲ ਤੁਸੀਂ ਕਹੋਗੇ ਵੀ ਵੀ ਉਸ ਤੋਂ ਬਾਅਦ ਅੱਗੇ ਡਿਵੈਲਪ ਕਿਉਂ ਨਹੀਂ ਹੋਇਆ, ਕਿਉਂ ਨਹੀਂ ਇਹ ਮਤਲਬ ਤੁਸੀਂ ਸੋਹਣਾ ਘਰ ਬਣਾ ਸਕੇ। ਗੁਰਪ੍ਰੀਤ ਛੋਟਾ ਜਿਹਾ ਸੀ, ਗੁਰਪ੍ਰੀਤ ਛੋਟੇ ਹੁੰਦੇ ਦੇ ਵੱਡੀਆਂ ਕਬੀਲਦਾਰੀਆਂ ਪੈ ਜਾਣੀਆਂ, ਕਿਉਂਕਿ ਛੋਟੇ ਦਾ ਜਦੋਂ ਕਿਸੇ ਦਾ ਵੀ ਮਾਂ ਪਿਓ ਚਲਾ ਜਾਂਦਾ ਨਾ, ਬਹੁਤ ਵੱਡੀਆਂ ਮੁਸੀਬਤਾਂ ਉਸ ਬੰਦੇ 'ਤੇ ਪੈ ਜਾਂਦੀਆਂ ਨੇ। ਕੁਛ ਕਰਜ਼ੇ ਕਰਕੇ, ਕੁਛ ਭੈਣਾਂ ਦੀ ਸਟ੍ਰੈਸ ਕਰਕੇ, ਕੁਛ ਘਰ ਦੇ ਸਟ੍ਰੈਸ ਕਰਕੇ ਗੁਰਪ੍ਰੀਤ ਥੋੜ੍ਹੇ ਟਾਈਮ ਬਾਅਦ, ਮਤਲਬ ਜਦੋਂ ਗੱਭਰੂ ਹੋਇਆ, ਉਹਦਾ ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਉਹਦੇ 'ਤੇ ਉਹੀ ਸਟ੍ਰੈਸ, ਕਰਜ਼ਾ, ਹੋਰ ਕਿਸੇ ਤਰ੍ਹਾਂ ਦੀਆਂ ਮਤਲਬ ਸਮੱਸਿਆਵਾਂ, ਰੱਬ ਜਾਣਦਾ ਵੀ ਉਸ ਬੰਦੇ 'ਤੇ ਕੀ ਬੀਤੀ, ਕਿਉਂ ਇਸ ਤਰ੍ਹਾਂ ਹੋਇਆ ਵੀ ਉਹ ਬੰਦਾ ਖੁਦਕੁਸ਼ੀ ਕਰ ਗਿਆ। ਪਰਿਵਾਰ ਦਾ ਜਿਹੜਾ ਮਤਲਬ ਦਿਲ ਸੀ ਬਿਲਕੁਲ ਟੁੱਟ ਚੁੱਕਿਆ, ਟੁੱਟਣਾ ਹੀ ਹੈ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚੋਂ ਦੋ ਜੀਅ ਜਿਹੜੇ ਕਮਾਉਣ ਵਾਲੇ ਹੋਣ, ਜਿਹੜੇ ਸਹਾਰਾ ਦੇਣ ਵਾਲੇ ਹੋਣ, ਉਹ ਚਲੇ ਜਾਣ ਤਾਂ ਪਿੱਛੇ ਬਚਦਾ ਕੀ ਹੈ ਪਰਿਵਾਰ ਕੋਲੇ। ਮੈਨੂੰ ਜੈਲੀ ਬਾਈ ਨੇ ਜਦੋਂ ਇਹ ਗੱਲਬਾਤ ਦੱਸੀ, ਮੈਨੂੰ ਗੁਰਪ੍ਰੀਤ ਵੀਰੇ ਦੀ ਫੋਟੋ ਦਿਖਾਈ, ਨੌਜਵਾਨ ਮੁੰਡਾ ਵੀਹ ਬਾਈ ਸਾਲ ਦਾ, ਜਦੋਂ ਐਡਾ ਉਹਦੇ 'ਤੇ ਕਹਿਰ ਟੁੱਟਦਾ ਅਤੇ ਉਹ ਬੰਦਾ ਚਲਾ ਜਾਂਦਾ ਅਤੇ ਪਰਿਵਾਰ ਦਾ ਕੀ ਹਾਲ ਹੁੰਦਾ। ਆਹ ਚੀਜ਼ਾਂ ਦੇਖ ਕੇ ਮਾੜਾ ਜਿਹਾ ਸ਼ੰਕਰ ਅੱਗੇ ਆ ਜਾਓ। ਆਪਾਂ ਕਹਿੰਦੇ ਗਰੀਬ, ਹੈ ਨਾ, ਗਰੀਬ ਬੰਦਾ ਹੁੰਦਾ ਪਰ ਉਹਦਾ ਦਿਲ ਬਹੁਤ ਵੱਡਾ ਹੁੰਦਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਤੂੜੀ ਵੀ ਖਰਾਬ ਹੋ ਗਈ। ਇੱਥੇ ਇਹਨਾਂ ਨੇ ਤੂੜੀ ਪਾਈ ਸੀਗੀ, ਆਹ ਡਿੱਗ ਗਿਆ ਸਾਰਾ ਕੁਝ। ਚਲੋ ਪੁਰਾਣਾ ਸੀਗਾ ਹਨਾ, ਵੀ ਸਮੇਂ ਦੇ ਹਿਸਾਬ ਨਾਲ ਕੋਈ ਵੀ ਚੀਜ਼ ਹੈ ਉਹ ਖਰਾਬ ਹੋ ਜਾਂਦੀ ਹੈ, ਤੇ ਤੂੜੀ ਵੀ ਖਰਾਬ ਹੋ ਗਈ ਆ। ਦੇਖੋ, ਮੇਰਾ ਵੀਡੀਓ ਬਣਾਉਣ ਦਾ ਕੋਈ ਇੱਥੇ ਇਹ ਮਕਸਦ ਨਹੀਂ ਵੀ ਮੈਂ ਕੋਈ ਵਿਊ ਲੈਣ ਵਾਸਤੇ ਆਇਆ। ਮੇਰਾ ਵੀਡੀਓ ਬਣਾਉਣ ਦਾ ਸਿਰਫ ਇੱਕ ਮਕਸਦ ਹੈ ਵੀ ਇੰਨੇ ਬੰਦੇ ਐਨ ਜੀ ਓ ਚਲਾ ਰਹੇ ਨੇ, ਬਹੁਤ ਬੰਦੇ ਪੁੰਨਦਾਨ ਕਰ ਰਹੇ ਨੇ, ਵੱਡੀਆਂ ਵੱਡੀਆਂ ਯਾਦਗਾਰਾਂ ਬਣਾਈ ਜਾਂਦੇ ਨੇ, ਵੱਡੇ ਵੱਡੇ ਗੁਰਦੁਆਰੇ ਬਣਾਈ ਜਾਂਦੇ ਨੇ, ਵੱਡੇ ਵੱਡੇ ਪਤਾ ਨਹੀਂ ਯਾਰ ਕੀ ਕੀ ਚੀਜ਼ਾਂ ਤੇ ਪੈਸਾ ਵੇਸਟ ਹੋ ਰਿਹਾ ਹੈ, ਫਿਰ ਉਹਨਾਂ ਨੂੰ ਤੋੜ ਭੰਨ ਹੋ ਰਹੀ ਹੈ। ਇੱਕ ਆ ਭੈਣ ਨੂੰ ਬਿਲਕੁਲ ਜ਼ਰੂਰਤ ਹੈ ਯਾਰ ਅੱਜ ਦੇ ਟਾਈਮ ਦੇ ਵਿੱਚ, ਛੋਟੇ ਛੋਟੇ ਬੱਚੇ ਨੇ। ਰਸੋਈ ਦੇਖ ਸਕਦੇ ਹੋ ਤੁਸੀਂ ਹਨਾ ਵੀ ਕੀ ਹਾਲਤ ਹੈ ਰਸੋਈ ਦੀ, ਬਹੁਤ ਨੀਵੀਂ ਹੈ। ਜੇ ਬੰਦਾ ਉੱਥੋਂ ਦੀ ਲੰਘੂਗਾ ਗੇਟ ਦੇ ਵਿੱਚ ਦੀ, ਤੁਸੀਂ ਆਪ ਹਿਸਾਬ ਲਾ ਕੇ ਦੇਖ ਲਓ ਵੀ ਨੀਵਾਂ ਹੋ ਕੇ ਲੰਘਣਾ ਪੈਂਦਾ, ਇੰਨਾ ਛੋਟਾ ਗੇਟ ਹੋ ਚੁੱਕਿਆ ਹੈ। ਤੇ ਘਰ ਦੇ ਹਾਲਾਤ ਇਸ ਟਾਈਮ ਜੇ ਮੈਂ ਕਹਿਣਾ ਵੀ ਜਿਹੜੇ ਹਿਸਾਬ ਨਾਲ ਅੱਜ ਕਣੀਆਂ ਪਈ ਜਾਂਦੀਆਂ ਨੇ, ਇਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵੀ ਆਹ ਰਸੋਈ ਵੀ ਜਿੱਦਾਂ ਆਹ ਪਿਛਲਾ ਜਗ੍ਹਾ ਡਿੱਗੀ ਹੋਈ ਹੈ ਵੀ ਇਹ ਬਿਲਕੁਲ ਡਿੱਗਣ ਦੀ ਤਦਾਦ ਤੇ ਹੈ। ਆਹ ਉੱਪਰ ਚੜ੍ਹ ਕੇ ਮਾੜਾ ਜਿਹਾ ਰਸੋਈ ਦੀ ਛੱਤ ਦੇ ਉੱਪਰਲੇ ਪਾਸੇ ਦਿਖਾਈ, ਇਹਦੇ ਉੱਪਰ ਚੜ੍ਹ ਜਾ ਥੋੜ੍ਹਾ ਜਿਹਾ ਪੋਲਾ ਜਿਹਾ, ਡੇ- ਉਹ ਨਾ ਡਿੱਗਦੀ ਕਿਤੇ। ਆਹ ਛੱਤ ਦੇ ਉਤਲੇ ਪਾਸੇ ਦੇਖ ਤੂੰ ਵੀ ਉੱਪਰਲੇ ਪਾਸੇ ਵੀ ਘਾਹ ਹੋ ਗਿਆ, ਕਿਉਂਕਿ ਬਈ ਹੁਣ ਯਾਰ ਬੰਦਾ ਕਰੇ ਤਾਂ ਕਰੇ ਕੀ, ਜੇ ਹੁਣ ਚਾਰ ਪੈਸੇ ਹੋਣ ਤਾਂ ਇਹ ਭੈਣ ਭਰਾ ਵੀ ਇਹ ਛੱਤ ਤੇ ਫਰਸ਼ ਲਾ ਸਕਦੇ ਨੇ, ਪਰ ਹੁਣ ਹਾਲਾਤ ਹੀ ਇਹੋ ਜਿਹੇ ਬਣੇ ਪਏ ਨੇ ਵੀ ਕਰੇ ਤਾਂ ਜਵਾਕਾਂ ਨੂੰ ਪੜ੍ਹਾਉਣਾ ਜਾਂ ਇਹ ਘਰ ਦੀ ਕਬੀਲਦਾਰੀ ਦੇਖਣਾ ਜਾਂ ਕੋਈ ਕਮਾਈ ਵਾਲਾ ਬੰਦਾ ਹੋਵੇ ਉਹ ਮਾੜਾ ਮੋਟਾ ਮਤਲਬ ਕਿ ਸਹਾਰਾ ਲਾ ਸਕੇ। ਸਾਡਾ ਵੀਡੀਓ ਬਣਾਉਣ ਦਾ ਸਿਰਫ ਇੰਨਾ ਕੁ ਮਕਸਦ ਹੈ ਪੰਜਾਬੀ ਭਰਾਵਾਂ ਨੂੰ, ਖਾਸ ਤੌਰ ਤੇ ਮੇਰੇ ਪਿੰਡ ਦਿਆਂ ਨੂੰ ਤੇ ਇਸ ਪਿੰਡ ਦੇ ਸਹਿਯੋਗੀ ਸੱਜਣਾਂ ਨੂੰ, ਵੀ ਜਿਵੇਂ ਤੁਸੀਂ ਗੁਰੂ ਘਰਾਂ ਦੇ ਵਿੱਚ ਸੌ ਸੌ ਦੋ ਦੋ ਸੌ ਰੁਪਇਆ ਆਈ ਸੰਗਰਾਂਦ ਤੇ ਬੁਲਾਉਂਦੇ ਹੋ, ਮੈਂ ਕਹਿੰਦਾ ਜੇ ਦੋ ਕੁ ਸੰਗਰਾਂਦਾਂ ਗੁਰੂ ਘਰਾਂ 'ਚ ਪੈਸਾ ਨਾ ਦਿਓ, ਆਹ ਭੈਣ ਦੀ ਹੈਲਪ ਕਰ ਦਿਓ ਯਾਰ, ਮੈਂ ਬਾਰੇ ਨਿਆਰੇ ਹੋ ਜਾਣਗੇ। ਇੰਨੀਆਂ ਕੁ ਅਸੀਸਾਂ ਦੇਊ ਤੁਹਾਨੂੰ, ਲਾਈਵ ਅਸੀਸਾਂ ਹੋਣਗੀਆਂ, ਦਿਲੋਂ ਅਸੀਸਾਂ ਮਿਲਣਗੀਆਂ, ਕਿਉਂਕਿ ਬੰਦੇ ਦਿਲੋਂ ਦੁਖੀ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਪਰਿਵਾਰਾਂ ਨੂੰ, ਸਾਰੇ ਵੀਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ। ਇਹਨਾਂ ਦਾ ਮੈਂ ਖਾਤਾ ਨੰਬਰ ਤੁਹਾਨੂੰ ਦੇ ਦੂੰਗਾ। ਇੱਕ ਮੈਂ ਤੁਹਾਡੇ ਨਾਲ ਲਾਈਵ ਵੀਡੀਓ ਦੇ ਵਿੱਚ ਵਾਅਦਾ ਵੀ ਕਰਦਾ, ਜਿੰਨਾ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਜਿਹੜੇ ਬੰਦੇ ਮਦਦ ਨਹੀਂ ਨਾ ਕਰ ਸਕਦੇ, ਪੈਸਾ ਨਹੀਂ ਦੇ ਸਕਦੇ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੰਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਿਸੇ ਮਦਦ ਕਰਨ ਵਾਲੇ ਤੱਕ ਇਹ ਵੀਡੀਓ ਵਗ ਜੂਗੀ, ਇਹਨਾਂ ਦਾ ਕੁਛ ਨਾ ਕੁਛ ਬਣ ਜੂਗਾ। ਮੈਂ ਇਹ ਵੀ ਇੱਕ ਵਾਅਦਾ ਕਰਦਾ, ਜਿਹੜਾ ਇਸ ਵੀਡੀਓ ਤੋਂ ਜਿੰਨਾ ਵੀ ਪੈਸਾ ਆਊਗਾ, ਰੈਵਨਿਊ ਆਊਗਾ, ਮਹੀਨੇ 'ਚ, ਦੋ ਮਹੀਨਿਆਂ 'ਚ ਪੰਜਾਹ ਹਜ਼ਾਰ ਆ ਜੇ, ਵੀਹ ਹਜ਼ਾਰ ਆ ਜੇ, ਚਾਹੇ ਪੰਜ ਹਜ਼ਾਰ ਆ ਜੇ, ਚਾਹੇ ਪੰਜ ਸੌ ਆ ਜੇ, ਹਨਾ, ਉਹ ਇਹਨਾਂ ਦੇ ਕਰਮ ਨੇ। ਬਾਕੀ ਤੁਹਾਡੀ ਹਿੰਮਤ ਹੈ, ਜਿੰਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓਗੇ, ਉਨਾ ਇਸ ਵੀਡੀਓ ਤੋਂ ਪੈਸਾ ਬਣੇਗਾ, ਤਾਂ ਇਹ ਭੈਣ ਦਾ ਘਰ ਬਣ ਜੂਗਾ। ਇੰਨੀ ਕੁ ਮੇਰੀ ਬੇਨਤੀ ਹੈ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਰਿਕੁਐਸਟ ਕਰਦਾ ਭਾਈ ਬਣ ਕੇ, ਜ਼ਰੂਰ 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 ਮਦਦ ਕਰ ਲਓ। ਜੇ ਕਿਸੇ ਨੇ ਪੈਰੀਂ ਹੱਥ ਲਵਾਉਣੇ ਨੇ ਯਾਰ, ਮੈਂ ਪੈਰੀਂ ਹੱਥ ਵੀ ਲਾ ਦੂੰ। ਸਤਿ ਸ਼੍ਰੀ ਅਕਾਲ ਜੀ।